ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਿਆਰਿਓ, ਕੱਲ ਪਰਸੋਂ ਇੱਕ ਵੀਡੀਓ ਦੇਖੀ ਮੈਂ ਤੇ ਦੋ ਦਿਨ ਹੋ ਗਏ ਮੈਂ ਮੇਰੇ ਜ਼ਿਹਨ ਦੇ ਵਿੱਚੋਂ, ਮੇਰੇ ਦਿਮਾਗ ਦੇ ਵਿੱਚੋਂ ਉਹ ਵੀਡੀਓ ਜਾ ਨਹੀਂ ਰਹੀ। ਤੇ ਮੈਂ ਵੀਡੀਓ ਦੇਖ ਕੇ ਸੋਚਣ ਤੇ ਮਜਬੂਰ ਹੋਇਆ ਕਿ ਇੰਨਾ ਹੰਕਾਰ, ਇਹ ਹੰਕਾਰ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜਨੇ ਨੇ, ਇਸ ਆਕੜ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜਨੇ ਨੇ ਹਾਲੇ ਲੋਕਾਂ ਦੇ। ਸ਼ਾਇਦ ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ, ਪਤਾ ਨਹੀਂ ਕਿਸ ਇਲਾਕੇ ਦੀ, ਕਿਸ ਨਗਰ ਦੀ, ਕਿਸ ਸ਼ਹਿਰ ਦੀ ਵੀਡੀਓ ਹੈ ਉਹ। ਉਹ ਕਿਸੇ ਕਿਸਾਨ ਨੇ ਖੇਤਾਂ ਨੂੰ ਅੱਗ ਲਗਾਈ ਹੋਈ ਹੈ ਤੇ ਮੈਂ ਦੇਖਿਆ ਕਿ ਉਹ ਅੱਗ ਦੇ ਵਿੱਚ ਇੱਕ ਨੌਜਵਾਨ, ਇੱਕ ਬੰਦਾ ਸੜ ਕੇ ਸਵਾਹ ਹੋ ਗਿਆ। ਕੋਈ ਰਾਹਗੀਰ ਜਾ ਰਿਹਾ ਹੋਵੇਗਾ ਆਪਣੀ ਬਾਈਕ ਤੇ, ਅੱਗ ਦੀ ਲਪੇਟ ਵਿੱਚ ਆ ਗਿਆ ਤੇ ਖਿੱਲ ਵਾਂਗੂ ਭੁੰਨ ਕੇ ਰੱਖ ਦਿੱਤਾ ਉਸ ਬੰਦੇ ਨੂੰ ਅੱਗ ਨੇ, ਤੇ ਉਹਦੀ ਬਾਈਕ ਵੀ ਸਾਰੀ ਸੜ ਕੇ ਸਵਾਹ ਹੋ ਗਈ ਤੇ ਉਹ ਬੰਦਾ ਵੀ ਸੜ ਕੇ ਸਵਾਹ ਹੋ ਗਿਆ। ਮੈਂ ਤੁਹਾਨੂੰ ਪਿਕਚਰ ਦਿਖਾਵਾਂਗਾ ਵੀ। ਪਿਆਰਿਓ, ਹੱਦ ਏ, ਹੱਦ ਏ ਕਿਸੇ ਚੀਜ਼ ਦੀ। ਸਾਡੇ ਵਿੱਚ ਇੰਨੀ ਕੁ ਵੀ ਇਨਸਾਨੀਅਤ ਨਹੀਂ ਬਚੀ, ਸਾਡੇ ਵਿੱਚ ਇੰਨੀ ਵੀ ਇਨਸਾਨੀਅਤ ਨਹੀਂ ਕਿ ਇਨਸਾਨ ਦੀ ਜਾਨ ਦੀ ਇੰਨੀ ਕੁ ਕਦਰ ਹੈ ਪੰਜਾਬ ਦੇ ਵਿੱਚ। ਜਾਂ ਫਿਰ ਅਸੀਂ ਇਹ ਕਸਮ ਹੀ ਖਾਧੀ ਹੋਈ ਹੈ ਕਿਸਾਨ ਭਰਾਵਾਂ ਨੇ ਕਿ ਜਿਹੜੀ ਜਿਹੜੀ ਸਰਕਾਰ ਨੇ, ਜਿਹੜੀ ਵੀ ਮੌਜੂਦਾ ਸਰਕਾਰ ਹੋਵੇ, ਜੋ ਸਰਕਾਰ ਨੇ ਸਾਨੂੰ ਕਹਿਣਾ ਹੈ, ਜੋ ਹੁਕਮ ਦੇਣਾ ਹੈ, ਅਸੀਂ ਉਹ ਤੋਂ ਉਲਟੇ ਹੀ ਚੱਲਣਾ ਹੈ, ਜਾਂ ਕਸਮ ਖਾਧੀ ਹੋਈ ਹੈ। ਹਾਲਾਂਕਿ ਸਰਕਾਰ ਨੇ ਇਸ ਪ੍ਰਤੀ ਸਖਤ ਕਾਨੂੰਨ ਵੀ ਬਣਾਏ ਨੇ, ਬਾਰ-ਬਾਰ ਹਦਾਇਤਾਂ ਵੀ ਕੀਤੀਆਂ ਨੇ, ਬੇਨਤੀਆਂ ਵੀ ਕੀਤੀਆਂ ਨੇ ਕਿ ਖੇਤਾਂ ਨੂੰ, ਨਾੜ ਨੂੰ ਅੱਗ ਨਾ ਲਾਓ, ਇਹਦੇ ਨਾਲ ਵਾਤਾਵਰਨ ਤੇ ਦੂਸ਼ਿਤ ਹੁੰਦਾ ਹੀ ਹੁੰਦਾ ਹੈ, ਤੁਹਾਡੀ ਜ਼ਮੀਨ ਦੇ ਜੋ ਉਪਜਾਊ ਤੱਤ ਨੇ ਉਹ ਵੀ ਖਤਮ, ਨਸ਼ਟ ਹੋ ਜਾਂਦੇ ਨੇ। ਪਰ ਪਤਾ ਨਹੀਂ ਕਿਹੜੀ ਗੱਲ ਦਾ ਇੰਨਾ ਹੰਕਾਰ, ਕਿਹੜੀ ਗੱਲ ਦੇ ਇੰਨਾ ਤਕੱਬਰ ਸਾਡੇ ਲੋਕਾਂ ਦੇ ਵਿੱਚ ਭਰਿਆ ਹੋਇਆ ਹੈ ਕਿ ਨਹੀਂ, ਜੋ ਸਰਕਾਰ ਕਹਿੰਦੀ ਹੈ ਅਸੀਂ ਉਹਦੇ ਤੋਂ ਉਲਟੇ ਹੀ ਚੱਲ ਕੇ ਦੱਸਣਾ ਹੈ। ਆਪਣੇ ਆਪ ਵੀ ਮਾੜੀ ਮੋਟੀ ਅਕਲ ਕੋਈ ਸਮਝ ਚਾਹੀਦੀ ਹੈ ਕਿ ਇਨਸਾਨੀਅਤ ਦੇ ਨਾਲੋਂ ਵੱਡੀ ਤੇ ਕੋਈ ਚੀਜ਼ ਨਹੀਂ। ਇਹ ਸਿਰਫ ਅੱਜ ਦੀ ਘਟਨਾ ਨਹੀਂ, ਪਹਿਲਾਂ ਵੀ ਇਸ ਇਸ ਤਰ੍ਹਾਂ ਜਦੋਂ ਉਹ ਸੜਕਾਂ ਦੇ ਕੰਢੇ ਤੇ ਅੱਗ ਲਾਉਂਦੇ ਨੇ ਨਾ, ਪਹਿਲਾਂ ਵੀ ਕਈ ਘਰ ਉਜੜੇ ਨੇ, ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਵਾਕਿਆ ਹੋਏ ਨੇ ਕਿ ਲੋਕਾਂ ਦੀਆਂ ਜਾਨਾਂ ਗਈਆਂ ਨੇ ਜਾਂ ਐਕਸੀਡੈਂਟ ਹੋਏ ਨੇ। ਪਰ ਨਹੀਂ, ਸਮਝਣ ਨੂੰ ਕੋਈ ਰਾਜੀ ਨਹੀਂ, ਕਿਉਂਕਿ ਜਾਨ ਦੀ ਕਦਰ ਹੀ ਨਹੀਂ, ਬੰਦੇ ਦੀ ਕਦਰ ਹੀ ਨਹੀਂ। ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਉਸ ਅੱਗ ਦੇ ਵਿੱਚ ਅਸੀਂ ਜਾਲ ਕੇ ਸੁਆਹ ਕਰ ਦਿੰਦੇ ਹਾਂ।
ਮਨੁੱਖਾਂ ਦਾ ਨੁਕਸਾਨ ਹੁੰਦਾ ਹੈ ਵੱਖਰਾ ਹੁੰਦਾ ਹੈ, ਵਾਤਾਵਰਨ ਦਾ ਨੁਕਸਾਨ ਹੁੰਦਾ ਹੈ ਵੱਖਰਾ ਹੁੰਦਾ ਹੈ। ਉੱਦਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ, ਤਾਂ ਸਤਿਗੁਰ ਤਾਂ ਕਹਿੰਦੇ ਨੇ ਕਿ ਬਲਿਹਾਰੀ ਕੁਦਰਤ ਵਸਿਆ, ਵੀ ਕੁਦਰਤ ਦੇ ਵਿੱਚ ਉਹ ਵਸਿਆ ਤੇ ਅਸੀਂ ਕੁਦਰਤ ਦੇ ਨਾਲ ਅਸੀਂ ਖਿਲਵਾੜ ਕਰਦੇ ਫਿਰਦੇ ਹਾਂ। ਮਾੜੀ ਮੋਟੀ ਕੋਈ ਅਕਲ ਨੂੰ ਹੱਥ ਮਾਰੋ, ਕੋਈ ਥੋੜ੍ਹੀ ਬਾਹਲੀ ਤੇ ਸਮਝ ਦਿਖਾਓ, ਕਿਉਂ ਇੰਨੀ ਮੂਰਖਤਾ ਦੇ ਨਾਲ ਭਰ ਗਏ ਹਾਂ ਅੱਜ ਅਸੀਂ? ਤੁਹਾਨੂੰ ਪਤਾ ਵੀ ਹੈ ਕਿ ਨਾੜ ਨੂੰ ਅੱਗ ਲਾਉਣ ਦੇ ਨਾਲ ਹਰ ਤਰ੍ਹਾਂ ਦੇ ਨਾਲ ਨੁਕਸਾਨ ਹੈ, ਪਰ ਫਿਰ ਵੀ ਨਹੀਂ ਹਟਣਾ। ਕਈ ਕਈ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਵੀ ਇਹ ਮੈਂ ਬੇਨਤੀ ਕੀਤੀ ਸੀ ਇੱਕ ਵਾਰ ਵੀਡੀਓ ਬਣਾ ਕੇ ਕਿ ਭਾਈ ਇਹ ਕੰਮ ਨਾ ਕਰੋ, ਇਹਦੇ ਨਾਲ ਆਉਣ ਵਾਲਾ ਜੋ ਮੌਸਮ ਹੈ ਉਹ ਵੀ ਬੜਾ ਖਤਰਨਾਕ ਹੋ ਜਾਏਗਾ ਤੇ ਜੋ ਜ਼ਮੀਨ ਹੈ ਉਹ ਵੀ ਬੰਜਰ ਹੋ ਜਾਏਗੀ। ਆ ਸਾਡੇ ਇਲਾਕੇ ਵਿੱਚ ਇੱਧਰ ਬੰਗਾ ਸਾਈਡ ਜਾਓ, ਨਵਾਂ ਸ਼ਹਿਰ ਸਾਈਡ, ਉੱਥੇ ਪੂਰੀ ਬਾਉਂਡਰੀ ਕੀਤੀ ਹੋਈ ਹੈ ਜ਼ਮੀਨ ਨੂੰ, ਜਿਸ ਜ਼ਮੀਨ ਨੂੰ ਕੈਂਸਰ ਹੋ ਗਿਆ ਹੈ। ਕਿਉਂ ਨਹੀਂ ਸਾਡੇ ਵਿੱਚੋਂ ਇਹ ਹੰਕਾਰ ਜਾਂਦਾ? ਵੈਸੇ ਅਸੀਂ ਕਹਿੰਦੇ ਹਾਂ ਕਿ ਅੰਨਦਾਤਾ ਅੰਨਦਾਤਾ, ਦਾਤਾ ਲਫ਼ਜ਼ ਦੇ ਅਰਥ ਵੀ ਸਮਝਦੇ ਹੋ ਤੁਸੀਂ ਕਿ ਦਾਤਾ ਹੁੰਦਾ ਕੀ ਹੈ, ਦਾਤਾ ਕਿਹਨੂੰ ਕਹਿੰਦੇ ਨੇ? ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਸਿੱਖ ਹਾਂ, ਜਿੰਨੇ ਵੀ ਪੰਜਾਬ 'ਚ ਰਹਿਣ ਵਾਲੇ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਰਧਾ ਰੱਖਦੇ ਹਾਂ, ਤਾਂ ਗੁਰੂ ਗ੍ਰੰਥ ਸਾਹਿਬ 'ਚ ਤਾਂ ਦਾਤਾ ਸਿਰਫ ਉਸ ਪਰਮੇਸ਼ਰ ਨੂੰ ਮੰਨਦੇ ਨੇ, ਉਸ ਪ੍ਰਭੂ ਨੂੰ ਮੰਨਦੇ ਨੇ, ਉਹ ਤੋਂ ਇਲਾਵਾ ਦੁਨੀਆ ਤੇ ਹੋਰ ਕੋਈ ਦਾਤਾ ਨਹੀਂ ਹੈ। ਕਿਸਾਨ ਨੂੰ ਅਸੀਂ ਅੰਨਦਾਤਾ ਨਹੀਂ ਕਹਿ ਸਕਦੇ, ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਤੂੰ ਦਾਤਾ ਹਮ ਮੰਗਤੇ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਦਾਤਾ ਤੇ ਸਿਰਫ ਇੱਕ ਹੈ ਜੋ ਸਭ ਨੂੰ ਦੇ ਰਿਹਾ ਹੈ ਤੇ ਦੇਣ ਦੇ ਬਦਲੇ ਕੁਝ ਮੰਗ ਵੀ ਨਹੀਂ ਰਿਹਾ। ਜੇ ਦਾਤਾ ਲਫ਼ਜ਼ ਦੇ ਅਰਥ ਸਮਝੋ ਨਾ, ਦਾਤੇ ਦੇ ਅੱਖਰੀ ਅਰਥ ਇਹ ਹੁੰਦੇ ਨੇ ਜਿਹੜਾ ਦਿੰਦਾ ਏ ਦਿੰਦਾ ਏ, ਬਸ ਦੇ ਹੀ ਰਿਹਾ ਏ ਤੇ ਉਹਦੇ ਬਦਲੇ ਉਹਨੂੰ ਕੋਈ ਮੰਗ ਨਹੀਂ ਹੈ, ਉਹਦੀ ਕੋਈ ਇੱਛਾ ਨਹੀਂ ਹੈ ਕਿ ਜੇ ਮੈਂ ਕੁਝ ਦੇ ਰਿਹਾ ਤਾਂ ਉਹਦੇ ਵੱਟੇ ਉਹਦੇ ਬਦਲੇ ਮੈਨੂੰ ਕੁਝ ਵਾਪਸ ਮਿਲੇ। ਤੇ ਇਹੋ ਜਿਹਾ ਦਾਤਾ ਤੇ ਸਿਰਫ ਉਹ ਪਰਿਪੂਰਨ ਪਰਮਾਤਮਾ ਹੀ ਹੈ ਜਿਹੜਾ ਹਰ ਇੱਕ ਚੀਜ਼ ਨੂੰ ਜ਼ਰਰੇ ਜ਼ਰਰੇ ਵਿੱਚ, ਰੇਤ ਦੇ ਕਣੇ ਤੋਂ ਲੈ ਕੇ ਸੂਰਜ ਦੀ ਕਿਰਨ ਤੱਕ, ਰੇਤ ਦੇ ਜ਼ਰੇ ਤੋਂ ਲੈ ਕੇ ਸੂਰਜ ਦੀ ਕਿਰਨ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ, ਹਰ ਇੱਕ ਨੂੰ ਜਿਹੜਾ ਰਿਜ਼ਕ ਦੇ ਰਿਹਾ ਹੈ, ਦਾਤਾ ਤੇ ਸਿਰਫ ਉਹ ਹੈ। ਬਾਕੀ ਜਿੰਨਾ ਵੀ ਸੰਸਾਰ ਤੇ ਵਪਾਰ ਚੱਲਦਾ ਹੈ ਨਾ, ਚਾਹੇ ਅੰਨ ਦਾ ਵਪਾਰ ਹੈ, ਚਾਹੇ ਉਹ ਕਿਸੇ ਵੀ ਫੀਲਡ ਵਿੱਚ ਕੋਈ ਕੰਮ ਕਾਰ ਕਰ ਰਿਹਾ ਹੈ, ਉਹਨੂੰ ਅਸੀਂ ਵਪਾਰੀ ਕਹਿ ਸਕਦੇ ਹਾਂ, ਦਾਤਾ ਨਹੀਂ ਕਹਿ ਸਕਦੇ। ਸਾਰੀ ਦੁਨੀਆ ਦਾ ਅੰਨਦਾਤਾ ਤੇ ਸਿਰਫ ਉਹ ਪਰਿਪੂਰਨ ਪਰਮਾਤਮਾ ਹੈ, ਹੋਰ ਦੂਜਾ ਕੋਈ ਨਹੀਂ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ।
ਤੇ ਅਸੀਂ ਤੇ ਭਾਈ ਸਾਹਿਬ ਜੇ ਅਸੀਂ ਜੇ ਅਸੀਂ ਕੁਝ ਉਗਾਉਂਦੇ ਹਾਂ ਜਾਂ ਕੁਝ ਦਿੰਦੇ ਹਾਂ ਤਾਂ ਉਹਦੇ ਬਦਲੇ ਅਸੀਂ ਚਾਹੁੰਦੇ ਵੀ ਹਾਂ ਕਿ ਸਾਨੂੰ ਮਿਲੇ, ਸਾਲ ਬਾਅਦ ਉਹਦਾ ਭਾਅ ਵੀ ਵਧੇ। ਅਸੀਂ ਤੇ ਹਰ ਇੱਕ ਚੀਜ਼ ਦਾ ਵਪਾਰ ਕਰ ਰਹੇ ਹਾਂ ਨਾ, ਅਸੀਂ ਦਾਤੇ ਨਹੀਂ, ਅਸੀਂ ਵਪਾਰੀ ਹਾਂ। ਦਾਤਾ ਸਿਰਫ ਉਹ ਪਰਿਪੂਰਨ ਪਰਮੇਸ਼ਰ ਹੈ। ਜੇਕਰ ਇਹੋ ਜਿਹੇ ਦਾਤੇ ਹੁੰਦੇ ਨੇ ਕਿ ਅੱਗਾਂ ਲਾ ਕੇ ਖੇਤਾਂ ਨੂੰ ਲੋਕਾਂ ਦੀਆਂ ਜਾਨਾਂ ਲੈ ਰਹੇ ਨੇ, ਜੀਵਾਂ ਦੀਆਂ ਜਾਨਾਂ ਲੈ ਰਹੇ ਨੇ, ਤਾਂ ਕੀ ਕਹਿ ਸਕਦੇ ਹਾਂ ਅਸੀਂ ਇਹੋ ਜਿਹੇ ਦਾਤਿਆਂ ਨੂੰ? ਕੋਈ ਮਾੜੀ ਮੋਟੀ ਸਮਝ ਹੋਣੀ ਚਾਹੀਦੀ ਹੈ ਕਿ ਮਨੁੱਖਤਾ ਦੀ ਕਦਰ ਕਰੋ, ਜੀਵਾਂ ਦੀ, ਉਹਦੀ ਬਣਾਈ ਹੋਈ ਕੁਦਰਤ ਦੀ ਕਦਰ ਕਰੋ, ਉਹਦੇ ਨਾਲ ਪਿਆਰ ਕਰੋ, ਦਰਖਤਾਂ ਦੀ ਕਦਰ ਕਰੋ ਜਿਹੜੇ ਸਾਨੂੰ ਜੀਵਨ ਦੇ ਰਹੇ ਨੇ। ਤੁਸੀਂ ਉਹਨਾਂ ਨੂੰ ਸਾੜ ਸਾੜ ਕੇ ਸੁਆਹ ਕਰੀ ਜਾ ਰਹੇ ਹੋ। ਇੰਨੇ ਨਿਰਦਈ ਹੋ ਗਏ ਹੋ ਯਾਰ ਤੁਸੀਂ। ਉਸੇ ਉਸੇ ਵਾਤਾਵਰਨ ਵਿੱਚ, ਉਸੇ ਵਾਯੂ ਵਿੱਚ, ਉਸੇ ਹਵਾ ਦੇ ਵਿੱਚ ਤੁਸੀਂ ਸਾਹ ਲੈਣਾ ਹੈ, ਉਸੇ ਮੌਸਮ ਦੇ ਵਿੱਚ ਰਹਿਣਾ ਹੈ। ਤੁਸੀਂ ਆਪਣਾ ਤੇ ਸੋਚੋ, ਕਿਸੇ ਦਾ ਕੀ ਸੋਚਣਾ, ਆਪਣਾ ਹੀ ਸੋਚ ਲਓ। ਇੰਨੀ ਬੁੱਧੀ ਭ੍ਰਸ਼ਟ ਹੋ ਚੁੱਕੀ ਹੈ। ਅੱਜ ਤੇ ਪੰਜਾਬ ਦੇ ਹਾਲਾਤ ਦੇਖ ਕੇ ਕੋਈ ਵੀ ਵੀਡੀਓ ਆਉਂਦੀ ਹੈ, ਥੱਲੇ ਕਮੈਂਟਾਂ ਦੇ ਵਿੱਚ ਇੰਨਾ ਗੰਦ ਮੰਦ ਬੋਲਦੇ ਨੇ, ਇੰਨਾ ਬੋਲਦੇ ਨੇ, ਤਾਂ ਬੰਦਾ ਸੋਚਣ ਤੇ ਮਜਬੂਰ ਹੋ ਜਾਂਦਾ ਕਿ ਆਹ ਪੰਜਾਬੀ ਹੈ, ਇਹਨਾਂ ਨੂੰ ਕੋਈ ਬੋਲਣ ਦੀ ਤਮੀਜ਼ ਇਹਨਾਂ ਨੂੰ ਕੋਈ ਹੈ ਹੀ ਨਹੀਂ, ਸਲੀਕਾ ਗੱਲਬਾਤ ਕਰਨ ਦਾ। ਥੋੜਾ ਬੜਾ ਭਾਈ, ਥੋੜਾ ਬੜਾ ਸੋਚੋ ਵਿਚਾਰੋ, ਨੁਕਸਾਨ ਇਹ ਅਸੀਂ ਆਪਣਾ ਹੀ ਕਰ ਰਹੇ ਹਾਂ। ਸਤਿਗੁਰ ਆਖਦੇ ਨੇ ਕਿ ਦਿੱਤਾ ਲਈਏ ਆਪਣਾ, ਇਹ ਜਿੱਦਾਂ ਦਾ ਅਸੀਂ ਨਾ ਕੁਦਰਤ ਵਿੱਚ ਦਵਾਂਗੇ, ਉਹ ਦੁੱਗਣਾ ਤਿੱਗਣਾ ਕਈ ਗੁਣਾ ਹੋ ਕੇ ਵਾਪਸ ਸਾਡੀ ਝੋਲੀ ਵਿੱਚ ਪੈਂਦਾ। ਇਹ ਗੱਲ ਯਾਦ ਰੱਖਿਓ, ਇਹ ਗੁਰੂ ਗ੍ਰੰਥ ਸਾਹਿਬ ਦੇ ਬਚਨ ਨੇ। ਜਿੱਦਾਂ ਦਾ ਤੁਸੀਂ ਸੰਸਾਰ ਵਿੱਚ ਦਿਓਗੇ, ਉਦਾਂ ਦਾ ਤੁਹਾਡੀ ਝੋਲੀ ਵਿੱਚ ਵਾਪਸ ਆਉਣਾ ਹੈ। ਫਿਰ ਜਦੋਂ ਰੱਬ ਨਾ ਕਰੇ ਕਦੇ ਕਿਸੇ ਨਾਲ ਇਦਾਂ ਦਾ ਭਾਣਾ ਵਾਪਰੇ, ਜਦੋਂ ਕਿਸੇ ਕਿਸਾਨ ਭਰਾ ਦੇ ਜਦੋਂ ਆਪਣੇ ਕਿਤੇ ਜ਼ਮੀਨ ਨੂੰ, ਖੇਤਾਂ ਨੂੰ, ਖੜੀ ਫਸਲ ਨੂੰ ਅੱਗ ਲੱਗ ਜਾਂਦੀ ਹੈ, ਤਾਂ ਫਿਰ ਅਸੀਂ ਕਿੱਦਾਂ ਰੱਬ ਨੂੰ ਦੋਸ਼ ਦਿੰਦੇ ਹਾਂ ਕਿ ਰੱਬ ਨੇ ਚੰਗਾ ਨਹੀਂ ਕੀਤਾ, ਰੱਬ ਨੇ ਮਾੜਾ ਕੀਤਾ ਹੈ। ਉਹ ਭਾਈ ਰੱਬ ਨਹੀਂ ਕਦੇ ਕੁਝ ਮਾੜਾ ਕਰਦਾ, ਇਹ ਤੁਹਾਡੇ ਕੀਤੇ ਹੋਏ ਕਰਮ ਹੀ ਤੁਹਾਡੇ ਅੱਗੇ ਆ ਰਹੇ ਨੇ, ਤੁਹਾਡੇ ਕੀਤੇ ਹੋਏ ਕਰਮ ਤੁਹਾਡੇ ਅੱਗੇ ਆ ਰਹੇ ਨੇ ਜਿਹੜੇ ਸਾਨੂੰ ਭੁਗਤਣੇ ਪੈਣਗੇ। ਕਿਉਂਕਿ ਬਾਹਰੀ ਦੁਨੀਆ 'ਚ ਤੇ ਇਦਾਂ ਹੋ ਜਾਂਦਾ ਹੈ ਨਾ ਕਿ ਕਮਾਉਂਦਾ ਕੋਈ ਹੋਰ ਹੈ, ਖਾਂਦਾ ਕੋਈ ਹੋਰ ਹੈ, ਬੀਜਦਾ ਕੋਈ ਹੋਰ ਹੈ, ਵੱਢਦਾ ਕੋਈ ਹੋਰ ਹੈ, ਪਰ ਜਿਹੜੀ ਕਰਮਾਂ ਦੀ ਦੁਨੀਆ ਹੈ, ਜਿਹੜਾ ਕਰਮ ਸਿਧਾਂਤ ਹੈ ਪਿਆਰਿਓ, ਇਹ ਤੇ ਜਿਹੜਾ ਬੀਜੇਗਾ, ਜਿਹੜਾ ਕਰਮ ਕਰੇਗਾ, ਉਹਨੂੰ ਹੀ ਵੱਢਣਾ ਪਵੇਗਾ। ਇਹ ਇਹ ਅਟਲ ਨਿਜ਼ਮ ਹੈ, ਇਹ ਇਹ ਨਿਜ਼ਮ ਨਹੀਂ ਬਦਲ ਸਕਦਾ ਕਦੇ। ਸੋ ਬੇਨਤੀ ਹੈ ਮੇਰਾ, ਸ਼ਾਇਦ ਮੈਂ ਕੁਝ ਗਲਤ ਬੋਲ ਗਿਆ ਹੋਵਾਂ, ਕਿਉਂਕਿ ਮੇਰੇ ਮੇਰੇ ਅੰਦਰ ਬੜਾ ਦਰਦ ਸੀ ਇਹ ਵੀਡੀਓ ਦੇਖ ਕੇ। ਕੱਲ੍ਹ ਦਾ ਪਰਸੋਂ ਦਾ ਜਦੋਂ ਦੀ ਮੈਂ ਵੀਡੀਓ ਦੇਖੀ ਆ, ਮੈਂ ਬਾਰ-ਬਾਰ ਮੇਰੇ ਦਿਮਾਗ 'ਚੋਂ ਜਾ ਨਹੀਂ ਰਹੀ ਵੀਡੀਓ ਇਹ ਕਿ ਕਿਸ ਤਰ੍ਹਾਂ ਯਾਰ ਉਹ ਬੰਦਾ, ਜੀਂਦਾ ਬੰਦਾ ਭੁੰਨ ਦਿੱਤਾ ਤੁਸੀਂ, ਮੱਕੀ ਦੇ ਦਾਣਿਆਂ ਵਾਂਗੂ, ਖਿੱਲਾਂ ਵਾਂਗੂ ਬੰਦਾ ਭੁੰਨ ਕੇ ਰੱਖ ਦਿੱਤਾ ਹੈ।
ਕੋਈ ਮਾੜੀ ਮੋਟੀ ਇਨਸਾਨੀਅਤ, ਬੰਦਾ ਕਿਸੇ ਜਾਨਵਰ ਦੇ ਵੀ ਡਾਂਗ ਮਾਰਨ ਲੱਗਾ ਸੌ ਵਾਰੀ ਸੋਚਦਾ ਏ। ਤੌਬਾ ਤੌਬਾ, ਹੈਰਾਨ ਹੁੰਦੇ ਆ ਕਿ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਯਾਰ ਸੋਚ ਹੋ ਗਈ, ਇਸ ਤਰ੍ਹਾਂ ਦੀ ਸਾਡੇ ਅੰਦਰ ਇਨਸਾਨੀਅਤ ਹੀ ਮਰ ਗਈ ਹੈ ਸਾਡੇ ਅੰਦਰ ਤੇ। ਹੁਣ ਜੇਕਰ ਚਲੋ ਉਹ ਮੀਡੀਆ ਦੇ ਉੱਤੇ ਵੀਡੀਓ ਆ ਰਹੀ ਹੈ, ਸਾਰਿਆਂ ਨੇ ਲਗਭਗ ਦੇਖੀ ਹੋਏਗੀ, ਉਹਨੂੰ ਹੀ ਦੇਖ ਕੇ ਮਾੜੀ ਮੋਟੀ ਅਕਲ ਕਰ ਲਓ, ਸ਼ਰਮ ਕਰ ਲਓ ਕਿ ਮੁੜ ਕੇ ਅਸੀਂ ਦੁਬਾਰਾ ਅੱਗ ਨਹੀਂ ਲਾਉਣੀ। ਸੋ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਥੋੜ੍ਹੀ ਜਿਹੀ ਇਨਸਾਨੀਅਤ ਦਿਖਾ ਲਓ, ਥੋੜ੍ਹਾ ਜਿਹਾ ਮੁਹੱਬਤ ਲਿਆਓ ਆਪਣੇ ਵਿੱਚ, ਪਿਆਰ ਲਿਆਓ, ਥੋੜ੍ਹੀ ਜਿਹੀ ਸ਼ਾਂਤੀ ਲਿਆਓ, ਐਵੇਂ ਨਾ ਉਬਲੇ ਫਿਰੋ, ਉਬਲੇ ਨਾ ਫਿਰੋ, ਬਸ ਮਾਰ ਦੋ, ਵੱਢ ਦੋ, ਟੁੱਕ ਦੋ। ਇਸੇ ਕਰਕੇ ਪੰਜਾਬ ਪਿੱਛੇ ਜਾਈ ਰਿਹਾ ਜਾ ਰਿਹਾ, ਪੰਜਾਬ ਪਛੜੀ ਜਾ ਰਿਹਾ ਹੈ। ਪੰਜਾਬ ਪੰਜਾਬ ਪਹਿਲਾਂ ਵਰਗਾ ਰਿਹਾ ਹੀ ਨਹੀਂ, ਨਾ ਪਿਆਰ ਨਾ ਮੁਹੱਬਤ। ਸਾਨੂੰ ਤੇ ਵਿਦੇਸ਼ਾਂ ਵਿੱਚ ਦੇਖ ਬੈਠਿਆਂ ਨੂੰ ਇਸ ਤਰ੍ਹਾਂ ਲੱਗਦਾ, ਜਦ ਖਬਰਾਂ ਪੜ੍ਹਦੇ ਹਾਂ, ਨਿਊਜ਼ ਦੇਖਦੇ ਹਾਂ, ਕਿ ਸਾਡਾ ਤਾਂ ਉੱਥੇ ਜਾਣ ਨੂੰ ਦਿਲ ਨਹੀਂ ਕਰਦਾ ਵੀ ਕਿੱਦਾਂ ਦਾ ਮਾਹੌਲ ਹੋ ਰਿਹਾ ਉੱਥੇ। ਕਿਸੇ ਦਾ ਕੋਈ ਰਾਹ ਦੇ ਵਿੱਚ ਕਿਸੇ ਨਾ ਕਿਸੇ ਦੀ ਕੋਈ ਗੱਡੀ ਟਕਰਾ ਜਾਏ ਤਾਂ ਇਹ ਨਹੀਂ ਪਤਾ ਕਿ ਤੁਸੀਂ ਸ਼ਾਮ ਨੂੰ ਘਰ ਆਉਣਾ ਕਿ ਨਹੀਂ। ਉਹ ਗੰਨ ਕੋਲੇ ਹੀ ਰੱਖਦੇ ਨੇ, ਪਤਾ ਨਹੀਂ ਰਸਤੇ 'ਚ ਬੰਦਾ ਉਹਨੇ ਮੁੜ ਕੇ ਘਰ ਆਉਣ ਦੇਣਾ ਕਿ ਨਹੀਂ ਆਉਣ ਦੇਣਾ। ਭਾਵ ਪੇਸ਼ੈਂਟ ਕਹਿੰਦੇ ਤਾਂ ਹੈ ਅਸੀਂ ਗੁਰੂਆਂ ਪੀਰਾਂ ਦੀ ਧਰਤੀ, ਪਰ ਗੁਰੂਆਂ ਪੀਰਾਂ ਦੇ ਜੀਵਨ ਵਾਲੀ ਝਲਕ ਸਾਡੇ ਵਿੱਚ ਇੱਕ ਪਰਸੈਂਟ ਵੀ ਨਹੀਂ ਦਿਸਦੀ, ਇੱਕ ਪਰਸੈਂਟ ਵੀ। ਬਰਦਾਸ਼ਤ ਕਰਨ ਦੀ ਮਾਦਾ ਤੇ ਸਾਡੇ ਵਿੱਚ ਹੈ ਹੀ ਨਹੀਂ ਹੈ, ਬਰਦਾਸ਼ਤ ਕਰਨ ਦਾ ਜਿਗਰਾ ਤੇ ਸਾਡੇ ਵਿੱਚ ਹੈ ਹੀ ਨਹੀਂ ਹੈ। ਬਸ ਅਸੀਂ ਉਬਲੇ ਫਿਰਦੇ ਹਾਂ, ਉਬਲੇ ਫਿਰਦੇ ਹਾਂ। ਇਹਦੇ ਵਿੱਚ ਨੁਕਸਾਨ ਸਾਡਾ ਹੀ ਹੈ। ਜੇ ਅਸੀਂ ਅੱਗਾਂ ਲਾਉਂਦੇ ਹਾਂ, ਇਹ ਜ਼ਮੀਨ ਦਾ ਵੀ ਨੁਕਸਾਨ ਹੈ, ਵਾਤਾਵਰਨ ਦਾ ਵੀ ਨੁਕਸਾਨ ਹੈ, ਸਾਹ ਵੀ ਅਸੀਂ ਲੈਣਾ ਹੈ, ਤੁਸੀਂ ਲੈਣਾ ਹੈ ਉਸ ਜ਼ਮੀਨ ਦੇ ਉੱਤੇ। ਸਾਨੂੰ ਵਿਦੇਸ਼ਾਂ 'ਚ ਬੈਠਿਆਂ ਨੂੰ ਇੰਨਾ ਦਰਦ ਹੈ ਪੰਜਾਬ ਦੇ ਨਾਲ, ਤੇ ਤੁਹਾਨੂੰ ਪੰਜਾਬ ਬੈਠਿਆਂ ਨੂੰ ਦਰਦ ਨਹੀਂ ਜਾਗਦਾ ਤੁਹਾਡੇ ਅੰਦਰ ਕਿ ਅਸੀਂ ਨਾ ਨੁਕਸਾਨ ਕਰੀਏ ਪੰਜਾਬ ਦਾ? ਸੋ ਇਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਫਿਰ ਕਿਤੇ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।